ਜੁੜੇ ਰਹੋ ਵਲੌਗ ਦੇ ਨਾਲ ਫਿਰ, ਠੀਕ ਹੈ। ਤੇ ਜਿਹੜੇ ਨਵੇਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਠੀਕ ਹੈ। ਹਾਂਜੀ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ, ਕਿਵੇਂ ਹੋ ਸਾਰੇ, ਠੀਕ ਠਾਕ? ਕਰਦੇ ਹਾਂ ਛੋਟੇ ਜਿਹੇ ਵਲੌਗ ਦੀ ਸ਼ੁਰੂਆਤ। ਤੇ ਅਸੀਂ ਜਾ ਰਹੇ ਹਾਂ ਅੱਜ ਹਸਪੀਟਲ ਕਿਰਨ ਦੀ ਮੈਡੀਸਨ ਲੈਣ ਵਾਸਤੇ। ਤੁਹਾਨੂੰ ਪਤਾ ਜਾਣਾ ਪੈਂਦਾ ਹਰ ਇੱਕ ਮਹੀਨੇ 'ਚ ਇੱਕ ਦੋ ਵਾਰੀ।
ਜਾਣਾ ਪੈਂਦਾ।
ਆਉਣਗੇ ਹਨਾ, ਸ਼ਾਇਦ ਉਹਨੇ ਕਿਹਾ ਤਾਂ ਹੈਗਾ।
ਸ਼ਾਇਦ ਪਤਾ ਨਹੀਂ ਹੁਣ ਕੋਈ।
ਪਹਿਲਾਂ ਸਵੇਰ ਦੇ ਗਏ ਸੀ ਉੱਧਰ ਪਲਾਟ ਵੱਲ, ਇੱਧਰ ਮਾਮਾ ਜੀ ਵੀ ਆਏ ਆਪਣੇ, ਤੇ ਉਹਨਾਂ ਨੂੰ ਪਹਿਲਾਂ ਸਵੇਰੇ ਉਹਨਾਂ ਦੀ ਟ੍ਰੇਨ ਸੀ ਛੇ ਸੱਤ ਵਜੇ ਦੀ, ਛੇ ਕੁ ਵਜੇ ਦੀ, ਛੇ ਵਜੇ ਪਹੁੰਚੇ ਨੇ ਉਹ ਬਟਾਲੇ, ਉਹਨਾਂ ਨੂੰ ਲੈਣ ਗਿਆ ਸੀ। ਤੇ ਫਿਰ ਹੁਣ ਪਲਾਟ 'ਚੋਂ ਆਇਆ ਉੱਧਰੋਂ, ਮਿਸਤਰੀ ਨੂੰ ਚਾਹ ਪਾਣੀ ਦੇ ਕੇ, ਤੇ ਡੈਡੀ ਹੁਣੀ ਗਏ ਨੇ ਟੂਰ 'ਤੇ ਗਏ ਨੇ ਸਾਰੇ ਉੱਧਰੋਂ ਫੈਮਿਲੀ ਸਾਰੀ, ਕਿਉਂਕਿ ਹੁਣ ਮੇਰੀ ਡਿਊਟੀ ਲੱਗੀ ਹੈ ਉੱਧਰ ਆਉਣ ਜਾਣ ਦੀ। ਚਲੋ ਮਿਲਦੇ ਹਾਂ ਫਿਰ ਹਸਪੀਟਲ ਜਾ ਕੇ, ਜੁੜੇ ਰਹਿਣ ਤੱਕ ਵਲੌਗ ਦੇ ਨਾਲ। ਪਹੁੰਚ ਗਏ ਆਪਾਂ ਹਸਪੀਟਲ ਇੰਡੀਆ ਰੋਡ 'ਤੇ। ਚਲੋ ਚੱਲੀਏ ਬਾਹਰ ਫਿਰ। ਆਪਾਂ ਬੈਠੇ ਹਸਪੀਟਲ, ਬਸ ਹੋਰ ਅੱਧੇ ਪੌਣੇ ਘੰਟੇ ਤੱਕ ਚੱਲ ਜਾਣਾ ਆਪਾਂ ਘਰ। ਚਲੋ ਵੀ ਬੈਠੋ, ਚੱਲੀਏ ਘਰ ਨੂੰ ਵਾਪਸ। ਆਪਾਂ ਆਏ ਬਟਾਲਾ ਹਸਪੀਟਲ। ਹਾਂਜੀ, ਤੇ ਅਸੀਂ ਖਲੋਤੇ ਹਾਂ ਇੰਡੀਆ ਰੋਡ ਤੇ। ਮੈਡੀਸਿਨ ਵਗੈਰਾ ਲੈ ਲਈ ਆ, ਪੰਦਰਾਂ ਦਿਨ ਦੀ ਦੇਤੀ ਹੈ ਨਾ, ਦਸ ਪੰਦਰਾਂ ਦਿਨ ਦੀ ਦੇ ਦਿੰਦੇ, ਫਿਰ ਦਸ ਪੰਦਰਾਂ ਦਿਨ ਬਾਅਦ ਆਵਾਂਗੇ ਆਪਾਂ ਹਸਪੀਟਲ। ਚਲੋ ਹੁਣ ਚੱਲੀਏ ਘਰ ਨੂੰ ਵਾਪਸ, ਗਰਮੀ ਕਾਫੀ ਸੀ ਕਰਦੀ ਹੈ। ਲਓ ਜੀ, ਆਪਾਂ ਪਹੁੰਚ ਗਏ ਆਪਾਂ ਜਲੰਧਰ ਰੋਡ ਤੇ। ਇੱਥੋਂ ਮੈਂ ਕਿਹਾ ਚਲੋ ਜੂਸ ਪੀ ਜਾਈਏ ਘੁੱਟ ਘੁੱਟ, ਹਨਾ ਕਿ ਘੁੱਟ ਘੁੱਟ ਜੂਸ ਪੀ ਜਾਈਏ।
ਹੈਂਕੀ ਸਾਲਾਂ ਲੱਗੀ ਮੇਰੇ ਉੱਤੇ ਪੈ ਜਾਣਾ।
ਅੱਜ ਅੱਜ ਵੀਰ ਨੇ ਕੰਮ ਸ਼ੁਰੂ ਕਰਤਾ ਬਿਜਲੀ ਵਾਲੇ ਨੇ, ਅੱਜ ਆਇਆ, ਮੈਂ ਉੱਥੇ ਸਵੇਰੇ ਗਿਆ ਸੀ, ਉਸ ਤੋਂ ਬਾਅਦ ਮੈਂ ਗਿਆ, ਹੁਣ ਜਾਂਦੇ ਚਾਰ ਕੁ ਵਜੇ ਚਾਹ ਲੈ ਕੇ, ਫਿਰ ਫਿਰ ਤੁਹਾਨੂੰ ਦਿਖਾਉਂਦੇ ਹਾਂ ਕਿੰਨਾ ਕੰਮ ਵੀਰ ਨੇ ਕਰਤਾ, ਤਾਰਾਂ ਤੁਰਾਂ ਵਗੈਰਾ ਪਾਉਣ ਡਿਆ ਵੀਰ। ਚਲੋ ਫਿਰ ਮਿਲਦੇ ਹਾਂ ਉੱਥੇ ਜਾ ਕੇ, ਫਿਰ ਜੂਸ ਪੀ ਲਈਏ, ਫਿਰ ਘਰ ਚੱਲੀਏ, ਫਿਰ ਥੋੜ੍ਹੀ ਰੈਸਟ ਕਰਕੇ ਫਿਰ ਚੱਲਦੇ ਹਾਂ। ਜੁੜੇ ਰਹੋ, ਜੁੜੇ ਰਹੋ ਵਲੌਗ ਦੇ ਨਾਲ ਫਿਰ, ਠੀਕ ਹੈ। ਤੇ ਜਿਹੜੇ ਨਵੇਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਠੀਕ ਹੈ। ਜੀ ਬੈੱਡ ਡਾਹ ਤੇ ਇੱਥੇ, ਪਰ ਉਹ ਥੋੜ੍ਹਾ ਬਹੁਤ ਕੰਮ ਗੜਬੜੀ 'ਚ ਹੋ ਗਿਆ ਵਾ ਨਾ, ਆਹ ਥੋੜ੍ਹਾ ਡਾਊਨ ਹੋ ਗਿਆ, ਇਹਨਾਂ ਨੂੰ ਵੀ ਲਾਉਣੇ ਪਾਵੇ, ਉਹਨੂੰ ਵੀ ਲਾਉਣੇ।
ਹੂੰ।
ਚਲੋ ਉੱਧਰ ਜਾ ਕੇ ਲਾ, ਆਹ ਢੋਅ ਵੀ ਥੋੜ੍ਹੀ ਉੱਚੀ ਕਰਨੀ ਪੈਣੀ ਹੈ,
ਤੇ ਜਿਹੜੇ ਇੱਕ ਨੂੰ ਤੇ ਲਾਏ ਸੀ, ਉਹ ਕਿੱਧਰ ਰੱਖਤੇ ਇੱਕ ਨੂੰ?
ਇਹਨੂੰ ਲਾਏ ਆ ਕਿ ਉਹ ਵੀ ਨਹੀਂ ਸੁੱਤਰ ਆਇਆ ਕੰਮ। ਚਲੋ ਫਿਰ ਆਣ ਕੇ ਰੱਖ ਲੈਂਦੇ, ਮੈਂ ਚਾਹ ਦੇਵਾਂ ਉਹਨਾਂ ਨੂੰ, ਹੈਂ ਠੀਕ ਆ, ਆਉਣਾ ਫਿਰ ਮੈਂ।
ਛੇ ਵਜੇ ਆਉਣਾ ਤੂੰ।
ਆਹੋ ਨਹੀਂ ਜੀ, ਪਹੁੰਚ ਗਏ ਪਲਾਟ 'ਚ, ਤਾਰਾਂ ਤੁਰਾਂ ਪਾਉਣ ਡਿਆ ਵੀਰ ਜਰਮਨ ਭਾਜੀ।
ਕੰਬਲ ਲਾ ਜਾਂਦੇ ਕੋਠੇ ਤੇ।
ਡੱਬੇ ਖੋਲ੍ਹ ਖੋਲ੍ਹ ਸੁੱਟਤੇ ਆ। ਇੱਧਰ ਵੀ ਤਕਰੀਬਨ ਨੇ ਪਾ ਦਿੱਤੀਆਂ, ਹਨੇਰਾ ਕਾਫੀ ਹੈ ਪਰ ਤਾਰਾਂ ਤੁਰਾਂ ਪਾਤੀਆਂ ਇੱਧਰ ਨੇ। ਬਾਥਰੂਮ ਦਾ ਵੀ ਹੋ ਹੀ ਗਿਆ, ਬਾਥਰੂਮ 'ਚ ਵੀ ਤਾਰਾਂ ਤੁਰਾਂ ਪਾਤੀਆਂ ਮੈਂ। ਚੱਲ ਚੱਲੋ ਇਹ ਕਰਨ ਵਾਲੇ ਸੋ ਸੱਚ ਲੱਗਣ ਵਾਲੇ ਵਗੈਰਾ ਵਾ ਇਹ ਸਾਰੇ। ਤੇ ਇੱਧਰ ਵੀ ਤਾਰਾਂ ਤੁਰਾਂ ਖਿੱਚਤੀਆਂ ਵਾ, ਸਾਰੇ ਪੁਆਇੰਟ ਕਰਤੇ ਚਾਲੂ। ਆਹ ਫਿਲਹਾਲ ਤੇ ਉਹ ਬਾਕੀ ਇੱਧਰ ਰਹਿ ਗਿਆ, ਰਸੋਈ 'ਚ ਲੱਗੇ ਨੇ। ਤੇ ਮਿਸਤਰੀ ਵੀ ਅੱਜ ਦੋ ਹੀ ਆਏ ਆ। ਇਹ ਚਾਰ ਪੰਜ ਬੰਡਲ ਲੈ ਕੇ ਇਹਨਾਂ ਨਾਲ ਸਾਰੀ ਜਾਣਾ ਚਾਹੀਦਾ ਭਾਜੀ।
ਹੈਂ?
ਚਾਰ ਪੰਜ ਬੰਡਲ ਲੈ ਕੇ ਸਾਰੀ ਜਾਣਾ ਚਾਹੀਦਾ ਵੈਸੇ ਤੇ,
ਨਹੀਂ ਸਰਦੇ ਵਾ।
ਹਨਾ। ਲਓ ਜੀ, ਬਾਹਰ ਦੀ ਕਿਆਰੀ ਵੀ ਬਣਾਤੀ ਆ। ਇਹਦੇ ਵਿੱਚ ਇਹਦੇ ਸੀਮੈਂਟ ਕਰਾ ਕੇ ਤੇ ਪੱਕੀ ਕਰਾਉਣੀ ਫਿਲਹਾਲ। ਤੇ ਰੈਂਪ ਵੀ ਬਣਾਤਾ ਵੀਰਾਂ ਨੇ। ਤੇ ਬਾਕੀ ਚਲੋ ਅੰਦਰ ਦਾ ਚੱਲਣ ਡਿਆ ਬਿਜਲੀ ਦਾ ਜੀ ਕੰਮ। ਮੇਨ ਬਕਸਾ ਇੱਧਰ ਜਰਮਨ ਉਸਤਾਦ ਲੱਗਾ ਸਾਡਾ। ਉਹ ਉੱਥੇ ਸ਼ੀਟ ਫਿਰ ਕਿਹੜੀ ਲਾਓਗੇ ਆ ਉੱਥੇ ਭਾਜੀ?
ਉੱਥੇ ਉੱਥੇ ਲੱਗਣੀ ਤੁਹਾਡੀ ਅੱਠ ਫੁੱਟ ਦੀ ਡੰਮੀ, ਅੱਠ ਫੁੱਟ ਦੀ।
ਉਹ ਡੰਮੀਆਂ ਲੱਗਣੀਆਂ, ਡੰਮੀਆਂ ਉੱਤੇ।
ਹਾਂ, ਡੰਮੀਆਂ ਡੰਮੀਆਂ
ਚਲੋ
ਡੰਮੀਆਂ ਲੱਗਣੀਆਂ।
ਜੀ, ਭਾਜੀ ਨੇ ਸਮਾਨ ਵੇਖਣ ਡਏ ਆ। ਮੇਰੇ ਸਮਾਨ ਨੂੰ ਮਾੜਾ ਨਹੀਂ ਕਹਿਣਾ ਭਾਜੀ।
ਨਹੀਂ, ਵਧੀਆ। ਆਹ ਵੇਖੋ, ਦਸ ਅੰਪੇਅਰ ਦਾ ਸੁੱਚ ਨਿਕਲਦਾ ਫਲੈਟ, ਉਦਾਂ ਛੇ ਅੰਪੇਅਰ ਦੇ ਹੁੰਦੇ ਆ।
ਅੱਛਾ ਅੱਛਾ,
ਹੂੰ
ਇਹ ਫਲੈਟ ਵਾਲੇ ਕਿਹਾ, ਜਿਹੜੇ ਸੋਚਦੇ ਫਲੈਟ ਵਾਲੇ ਉਹ ਲਿਆਂਦੇ ਨਾ।
ਹੂੰ
ਤੁਸੀਂ ਕਹਿੰਦੇ ਨਾ ਇੱਦਾਂ ਡੰਮੀ ਟਾਈਪ ਹੀ ਆ, ਜਿਵੇਂ ਡੰਮੀ ਵਰਗੀ ਆ ਸੋਚੋ ਹਨਾ।
ਆਹੋ, ਡੰਮੀ ਟਾਈਪ ਉਹ ਫਲੈਟ ਸੁੱਚ ਆਉਂਦੇ ਨਾ।
ਤੇ ਬਾਕੀ ਆ ਛੋਟਾ ਮੋਟਾ ਆਹ ਦੱਸਣ ਡਿਆ ਚੇਂਜ ਓਵਰ ਇੱਕ ਪਤਾ ਨਹੀਂ ਕਿੱਥੇ ਸੀ। ਆਹੋ ਹੀ ਆ।
ਆਹੋ, ਚੇਂਜ ਓਵਰ
ਆਹ ਪਤਾ ਚੇਂਜ ਓਵਰ ਕੀ ਆ।
ਦੋਵੇਂ ਕੰਮ ਕਰੇਗਾ, ਜਨਰੇਟਰ ਦਾ ਵੀ ਤੇ ਉਹਦਾ ਵੀ।
ਆਹੋ,
ਹਾਂ, ਠੀਕ ਆ। ਆਹੋ, ਇਹੋ ਹੀ ਆਖਿਆ। ਚਾਲੀ ਦਾ, ਤਰੇਂਹਠ ਦਾ ਨਹੀਂ ਮਿਲਿਆ? ਤਰੇਂਹਠ ਦਾ ਆਖਿਆ ਸੀ ਜਿਹੜਾ।
ਜੋ ਤੁਸੀਂ ਲਿਖਿਆ ਉਹ ਹੀ ਆ ਇਹ।
ਇਹ ਲਿਖਿਆ ਨਹੀਂ ਸੀ ਮੇਰੇ ਖਿਆਲ ਨਾਲ, ਤਰੇਂਹਠ ਲਿਆਉਣਾ ਸੀ।
ਇਹ ਕਿੰਨਾ ਚਾਲੀ ਦਾ?
ਇਹ ਚਾਲੀ ਦਾ ਜੀ।
ਇਹ ਆਪ- ਆਪਾਂ ਨੂੰ ਤਰੇਹਠ ਦਾ ਚਾਹੀਦਾ।
ਚੇਂਜ ਕਰਾ ਲਿਆ। ਹਾਂ,
ਚਲੋ ਤਰੇਹਠ ਦਾ ਲੈ ਆਵਾਂਗੇ।
ਪਤਾ ਕੀ, ਮੁੜ ਕੇ ਫਿਰ ਲੋਡ ਦਾ ਚੱਕਰ ਪਿਆ ਨਾ, ਏਸੀ ਵੀ ਲੱਗਣੇ, ਏਸੀਆਂ ਦੀਆਂ ਤਾਰਾਂ।
ਹੂੰ। ਬਾਕੀ ਵੀ ਸ਼ੀਟਾਂ ਸ਼ੂਟਾਂ ਕਰ ਲਓ ਚੈੱਕ ਯਾਰ ਜਿਹੜੀਆਂ ਤੁਹਾਡੀਆਂ ਆ ਬੈਲ ਦੀ ਆ ਜਿਹੜੀ ਇਹੋ ਲੱਗਣੀ ਆ ਡੱਬੀ ਏਡੀ ਕੁ ਹੁੰਦੀ ਆ ਉੱਥੇ ਜਿਹੜੀ ਲੱਗੀ ਬਾਹਰ, ਇਹੋ ਹੀ ਆ।
ਠੀਕ ਹਾਂ, ਇਹੋ ਹੀ ਦੋ ਮਿੰਟ।
ਇੱਕ ਸ਼ੀਟ ਦੇ ਵਿੱਚ ਨਾ ਮੈਂ ਸੁੱਚ ਪਾ ਕੇ ਵੇਖੇ ਸੀ ਯਾਰ ਘਰੇ, ਐ- ਐ- ਐਵੇਂ ਤੁਹਾਨੂੰ ਕਹਾਂ ਮੈਂ ਚੈੱਕ ਕੀਤੇ।
ਹਾਂ।
ਫਿਰ ਪਹਿਲਾਂ ਮੈਂ ਸੁੱਚ ਲੈਂਦੇ ਸੀ ਕਾਲੇ, ਕਾਲੀਆਂ ਡੰਮੀ ਲੈਂਦੀ, ਮੈਂ ਕਿਹਾ ਚਿ- ਚਿੱਟੇ ਫਰੇਮ ਤੇ ਕਾਲੇ ਸੁੱਚ ਲੈਂਦੇ ਪਹਿਲਾਂ ਮੈਂ, ਤੇ ਉਹ ਮੈਂ ਲਾ ਕੇ ਵੇਖੇ ਇੱਕ ਇੱਕ ਸ਼ੀਟ ਦੇ ਵਿੱਚ ਚੈੱਕ ਕੀਤੇ, ਪਰ ਉਹ ਮੈਨੂੰ ਸਹੀ ਨਹੀਂ ਲੱਗੇ, ਜਚਿਆ ਨਹੀਂ ਕੰਮ।
ਅੱਛਾ। ਅੱਛਾ। ਨਹੀਂ, ਵਾਈਟ ਹੀ ਸੋਹਣਾ ਲੱਗਦਾ ਵਾ।
ਤੇ ਫਿਰ ਫਿਰ ਮੈਂ ਉਹ ਵਾਪਸ ਕਰਾ ਲਿਆ, ਵਾਪਸ ਕਰਤੇ।
ਹਮ, ਵਾਈਟ ਹੀ ਸੋਹਣਾ ਲੱਗਦਾ। ਜਿੰਨਾ ਲਿਖਿਆ ਓਨਾ ਹੀ ਲੈਣ ਤਾ।
ਆਹ ਆਹ ਸ਼ੀਟ 'ਚ ਮੈਂ ਵੇਖਣ ਡਿਆ ਚੈੱਕ ਕਰਕੇ, ਆ ਲਾਈ ਸ਼ੀਟ ਵੇਖੀ ਸ਼ਾਇਦ ਇਹ 'ਚ ਡੰਮੀਆਂ ਭਰਤੀਆਂ ਮੈਂ ਸਾਰੀਆਂ, ਤੇ ਉਹ 'ਚ ਡੰਮੀਆਂ ਵੀ ਕਾਲੀਆਂ ਸੀ ਤੇ ਉਹ ਵੀ ਚੀਜ਼ ਕਾਲੀ ਸੀ। ਤੇ ਫਿਰ ਮੈਂ ਇਹ
ਨਹੀਂ, ਆਹ ਵੇਖੋ ਕਿੰਨਾ ਵਧੀਆ ਲੱਗਣ ਦੀ ਚੀਜ਼।
ਫਿਰ ਪੁੱਠੇ ਲੱਗੇ ਸਿੱਧੇ ਲੱਗੇ ਮੇਰੇ ਕੋਲ ਸੱਚ। ਤੇ ਆਹ ਆਹ ਚੀਜ਼ਾਂ ਕਾਲੀਆਂ ਸੀ ਸਾਰੀਆਂ ਤੇ ਆਹ ਵੀ ਕਾਲੇ, ਪਰ ਉਹ ਨਹੀਂ ਸਹੀ ਲੱਗਿਆ, ਨਹੀਂ ਸਹੀ ਬਣੀ ਗੱਲ, ਫਿਰ ਮੈਂ ਵਾਪਸ ਕਰਾ ਤੇ ਸਾਰੇ।
ਆ ਨਾਲੇ ਆਹ ਸੁੱਚ ਆਊਟ ਲੱਗਦੀ ਆ ਫਿਰ। ਹੂੰ। ਨਹੀਂ, ਆਹ ਚੀਜ਼ ਵਧੀਆ ਲੱਗਦੀ ਫਲੈਟ ਸੁੱਚ ਜਿਹੜੇ ਨਾ ਡੰਮੀ।
ਆਹ ਤੇ ਟੂ ਵੇ ਦੇ ਸੁੱਚ ਦੋ ਲਿਆਂਦੇ ਆ, ਟੂ ਵੇ ਦੇ ਦੋ ਲਿਆਂਦੇ ਸੁੱਚ, ਦੋ ਹੀ ਲਿਆਂਦੇ, ਇੱਕ ਉੱਪਰ ਦਾ ਇੱਕ ਥੱਲੇ ਦਾ।
ਹੈਂ, ਲੈਣ ਤੇ ਟੂ ਵੇ ਵੀ। ਠੀਕ ਹੈ।
ਬਾਕੀ ਸਮਾਨ ਖੋਲ ਚੈੱਕ ਕਰ ਲਓ ਚੰਗੀ ਤਰ੍ਹਾਂ।
ਆਹ ਟਿੱਕੀਆਂ ਤੁਸੀਂ ਕਹਿੰਦੇ ਘਰ ਪੇਚ ਮਿਲ ਗਏ ਇਹਦੇ ਹੋਲਡਰਾਂ ਦੇ ਕਿ ਨਹੀਂ?
ਹੋਲਡਰ ਪੇਜ ਨਹੀਂ ਸੱਚ ਮਿਲੇ ਯਾਰ, ਇਹ ਲਿਆਉਂਗਾ।
ਉਹ ਤੁਹਾਨੂੰ ਲਿਖੇ ਸੀ ਮੇਰੇ ਹਿਸਾਬ ਨਾਲ ਉੱਥੇ, ਉਹ ਲਿਆਉਣੇ ਜੇ ਹਾਰਡਵੇਅਰ ਦੁਕਾਨ ਤੋਂ। ਹੋਲਡਰ ਦਾ ਡਿਜ਼ਾਈਨ ਠੀਕ ਹੈ?
ਨਹੀਂ ਸਹੀ।
ਨਹੀਂ, ਠੀਕ ਆ, ਮੈਂ ਕਿਹਾ ਤੁਸੀਂ ਤਾਂ ਹੀ ਪਸੰਦ ਕੀਤਾ।
ਨਹੀਂ, ਇੱਕ ਆਂਦਾ ਭੁੰਜੇ ਵੀ ਡਿੱਗੂ ਕਦੇ ਕਦੇ ਟੁੱਟਣਾ ਨਹੀਂ ਗਾ, ਇੱਦਾਂ ਕਰਕੇ ਚਾਈਨਾ ਦਾ ਕੁਛ ਕਿਹਾ ਉਹਨੇ, ਪਤਾ ਨਹੀਂ ਕੀ ਕਿਹਾ ਜੀ ਇਹਦੇ ਵਿੱਚ ਕੀ ਆ, ਇੱਦਾਂ ਉਹਨੇ ਕਿਹਾ ਕੁਛ, ਪਤਾ ਨਹੀਂ ਕੀ ਕਹੀ ਜਾਂਦਾ ਹੈ ਕੋਈ ਉਹਦੀ ਆ, ਮੈਨੂੰ ਨਹੀਂ ਹੁਣ ਇੰਨੀ ਨੌਲੇਜ ਨਹੀਂ ਹੈਗੀ ਵੈਸੇ।
ਇਹ ਆ। ਇੱਦਾਂ ਹੀ। ਆਹ ਨਿਕਲਦੇ ਹੀ ਆ। ਇੱਕ ਚੌਰਸ ਵੀ ਮਿਲਦੇ ਹੁੰਦੇ ਸਕੇਅਰ।
ਅੱਛਾ, ਹੋਲਡਰ ਚੌਰਸ ਨਹੀਂ, ਇਹ ਇਹ ਹੋਲਡਰ ਸਹੀ ਹੈ।
ਹਾਂ। ਇਹ ਵੀ ਠੀਕ ਆ ਜ਼ਿਆਦਾ ਤੇ ਉਹ।
ਹੋਲਡਰ ਜਿੰਨੇ ਲੱਗਣਗੇ ਬਾਕੀ ਚੇਂਜ ਕਰਾ ਦਾਂਗੇ ਯਾਰ, ਹੈ ਕਿ ਨਹੀਂ?
ਹੈਂ?
ਬਾਕੀ ਚੇਂਜ ਕਰਾ ਦਾਂਗੇ, ਹੋਰ ਬਾਕੀ ਲਾਈਟਾਂ ਟੂਪਾਂ ਲੈਵਾਂਗੇ।
ਲੈ ਆਇਓ ਕੋਈ ਨੀ, ਜੋ ਲਿਆਉਣਾ। ਆਹ ਤੇ ਇੱਕ ਇੱਕ ਕਮਰੇ ਦਾ ਵਾ ਨਾ ਸਾਰਿਆਂ ਚ ਇੱਕ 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 ਹੋਲਡਰ ਲਾਓ।
ਹੂੰ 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 ਇਹ ਹੋਲਡਰ ਠੀਕ ਵਾ।
ਠੀਕ ਆ।
ਤੇ
ਬਾਕੀ ਤੁਹਾਡੀ ਪਸੰਦ ਆ, ਜੋ ਤੁਸੀਂ ਪਸੰਦ ਕਰੋ।
ਨਹੀਂ, ਸੋਸਾ 'ਚ ਜੋ ਵੀ ਕਿੰਨੇ ਐਂਪੀਅਰ ਦੇ ਕਿੱਦਾਂ ਵਾ,
ਨਹੀਂ, ਠੀਕ ਹੈ, ਜੋ ਸੁੱਚ ਦਾ ਹੁੰਦਾ ਜ਼ਿਆਦਾ ਸੁੱਚ ਦਾ ਦੇ।
ਤੇ ਕੁਛ ਬਲਬ ਵੀ ਆ, ਕੁਛ ਉਹ ਵੀ ਹੈਗੇ ਆ ਵਿੱਚ, ਐਮ ਸੀ ਵੀ ਚੈੱਕ ਕਰ ਲੈਣੇ ਕਿ ਜਿਹੜੇ ਜਿਹੜੇ ਤੁਸੀਂ ਲਿਖੇ ਆ, ਕਿੰਨੇ ਐਂਪੀਅਰ ਦੇ ਹੁੰਦੇ ਆ, ਕਿੱਦਾਂ ਵਾ। ਉਹ ਮਾੜੇ ਜਿਹੇ ਵੇਖ ਲਿਓ, ਫਿਰ ਉਸੇ ਹਿਸਾਬ ਨਾਲ ਮੁੜ ਕੇ ਮੁਸ਼ਕਿਲ ਨਾ ਪਵੇ। ਇਹਦੇ ਇਹਦੇ ਸ- ਨਾਲ ਵਿੱਚ ਜੇ ਸਾਰਾ ਸਿਸਟਮ ਜਿਹਾ ਜੋ ਵੀ ਆ।
ਹੋਲਡਰ ਥੋੜ੍ਹਾ ਜਿਹਾ ਕਰਾ।
ਚੂੜੀ ਇਹਦੀ ਲੱਗਦਾ ਚੂੜੀ ਜ਼ਿਆਦਾ ਵਾ।
ਹੂੰ। ਲਓ ਦੂਜੇ ਹੋਲਡਰ ਮੇਰਾ ਇਰਾਦਾ ਚੇਂਜ ਕਰਾ ਲਓ, ਚੇਂਜ ਕਰਾ ਲਿਓ ਕੋਈ ਹੋਰ ਤਾਂ ਪਤਾ ਨਹੀਂ ਹੁਣ ਕਿਹੜੇ।
ਡੀ ਪੀ ਨਹੀਂ ਕੱਢਿਆ ਮੈਨੂੰ, ਹੱਥ ਦੇ ਦਿਓ ਮੈਨੂੰ ਜਿਹੜਾ ਚੇਂਜ ਆ, ਚੇਂਜ ਹੋਣਾ ਕਾ ਚੇਂਜ ਕਰਾਉਣਾ।
ਹੂੰ।
ਇਹਦੇ ਅੰਪੇਅਰ ਅੰਪੂਰ ਕਿੰਨੇ ਲਿਖੇ ਉਹਨੇ ਕਿ ਇਹ ਵੀ ਚੇਂਜ ਹੋਣ ਵਾਲੇ?
ਪੱਚੀ ਦਾ। ਕੋਈ ਨਹੀਂ, ਉਹ ਤਾਂ ਚੱਲ ਜਾਣਾ।
ਉੱਤੇ ਲਿਖਿਆ ਹੋਣਾ ਪੱਚੀ ਤੇ ਜਿਹੜਾ ਪੱਚੀ ਦਾ ਪੱਚੀ ਦਾ ਹੋਣਾ।
ਹੂੰ।
ਇਹ ਸਟੈਂਡਰਡ 'ਚ ਆਉਂਦੇ ਆ, ਸਟੈਂਡਰਡ ਦੇ ਵਿੱਚ ਹੀ।
ਨਹੀਂ, ਇਹ ਤਾਂ ਵਧੀਆ।
ਆਹ ਦੂਸਰੇ ਉਹ ਗ੍ਰਿਪ ਜੇ ਯਾਰ ਇੱਥੇ ਪਏ ਨੇ। ਆਹ ਵੇਖੋ, ਇਹ ਦੋ ਪੀਸ ਗਏ ਨਾ, ਇਹ ਲੱਗਣੇ ਲੱਗਣੇ ਆ ਵੀ।
ਗ੍ਰਿਪ ਤੇ। ਹੂੰ। ਇਹ ਜ਼ਰੂਰੀ ਹੈ, ਸੇਫਟੀ ਹੈ ਆਪਣੀ ਆ।
ਅੱਛਾ।
ਕਈ ਨਹੀਂ ਲਾਉਂਦੇ, ਸਿੱਧੀਆਂ ਤਾਰਾਂ ਦਾ ਐਮ ਸੀ ਬੀ ਚਲਾ ਦਿੰਦੇ।
ਹੂੰ।
ਇਹਦਾ ਇਹ ਫਾਇਦਾ, ਇਹ ਮੇਨ ਬੱਤੀ ਨੂੰ ਲਾਉਣੇ ਆ ਕਿ ਮੇਨ ਜਿਹੜੀ ਕੇਬਲ ਆਉਂਦੀ ਉਹ 'ਚ ਬੰਦ ਕਰ ਲਈਦਾ। ਤੇ ਫਿਰ ਆਹ ਸੁੱਚ ਕਾਹਦਾ ਉੱਤੇ ਲਾਉਣਾ?
ਇਹ ਯਾਰ ਉਹ ਲਿਆਂਦਾ ਮੋਟਰ ਦਾ, ਖਰਾਬ ਨਹੀਂ ਹੋਇਆ।
ਅੱਛਾ।
ਸਾਰੇ ਕੁਛ ਪੈਕਟ ਮੈਂ ਲੈ ਹੀ ਜਾਂਦੇ ਸਾਰੇ ਤਕਰੀਬਨ।
ਆਹ ਪਿੰਨਾਂ ਲਿਆਂਦੀਆਂ।
ਇਹ ਪਿੰਨਾਂ ਵਾਪਸ ਨਹੀਂ ਕੀਤੀਆਂ, ਕਰਨ ਵਾਲੀਆਂ ਵਾਪਸ ਪਿੰਨਾਂ ਰਹਿਣ ਦੇਣ, ਵਿੱਚ ਕਿਤੇ ਨਾ ਕਿਤੇ ਕੰਮ ਆ ਜਾਂਦੀਆਂ।
ਨਹੀਂ, ਇਹ ਹੁਣ ਲਾ ਜਾਣੀਆਂ ਕੰਮ ਤੇ ਉਹਦੀਆਂ ਨਹੀਂ ਲਾਉਣੀਆਂ।
ਆਹੋ, ਦੋ ਪੈਕਟ ਹੈਗੇ ਆ ਇਹ।
ਰੈਗੂਲੇਟਰ ਆ ਪਸੰਦ ਕੀਤੇ ਵੱਡੇ ਕਿੰਨੇ ਦਾ?
ਉਹ ਨਿੱਕੇ ਕਹਿੰਦਾ ਉਹ ਨਹੀਂ, ਉਹ ਨਹੀਂ ਲੱਗਦੀ ਸਹੀ, ਆਂਦਾ ਉਹਦੀ ਕੰਪਲੇਨ ਆਉਂਦੀ ਬੜੀ।
ਹੂੰ। ਵਧੀਆ, ਵੱਡੇ ਸਗੋਂ ਵਧੀਆ ਲੱਗਦੇ ਆ।
ਠੀਕ ਵਾ।
ਹੂੰ। ਬੈਲ ਸੱਲਾਂ ਵਾਲੀ ਤਾਂ ਨਹੀਂ ਆ?
ਪਤਾ ਨਹੀਂ ਆ ਮੈਨੂੰ, ਸੈੱਲ ਸੁਲ ਨਹੀਂ ਹੈਗਾ ਕੋਈ ਵੀ।
ਨਹੀਂ, ਟਿੰਗ ਟੋਂਗ ਆ।
ਲੱਗਿਆ ਪਤਾ।
ਵਜਾ ਕੇ ਵਿਖਾਲਦੀ ਆ ਤੁਹਾਨੂੰ।
ਵਾਜਾਂ ਵੱਜੂਗੀ।
ਲੈ, ਇਹੋ ਸਹੀ ਰਹਿਣੀ।
ਆ ਵਾਪਸ ਆਹੋ ਹੀ ਹੋਣਾ ਭਾਜੀ, ਇਕੱਲਾ ਆਹੋ।
ਆਹੋ, ਇਹ ਤੁਸੀਂ ਤਰੇਹਠ ਅੰਪੇਅਰ ਵੱਧ ਦਾ ਲਿਆਉਣਾ ਵਾ ਮੋਟਰ।
ਇਹ ਕਿੰਨੇ ਦਾ ਲੈਣਾ? ਤਰੇਹਠ ਦਾ।
ਹੂੰ।
ਲੈ ਜੀ, ਪਹੁੰਚ ਗਏ ਅਸੀਂ ਘਰ। ਕੋਈ ਚਾਹ ਨਹੀਂ, ਕੋਈ ਪਾਣੀ ਨਹੀਂ, ਕੋਈ ਕੁਛ ਨਹੀਂ।
ਪਾਣੀ ਸੀ ਟਾਟਾ।
ਤੇ ਉਧਰੋਂ ਆ ਆਪਣਾ ਪਾਰਸਲ ਆ ਗਿਆ ਇੱਕ।
ਪਾਰਸਲ ਨਿੱਕਾ ਜਿਹਾ, ਮੈਂ ਕਿਹਾ ਪਤਾ ਨੀ ਕੀ ਉਹ ਤੀਰ ਕਮਾਨ ਜਿਹਾ ਵਿੱਚੋਂ ਨਿਕਲਿਆ।
ਖੋਲ ਕੇ ਵੇਖ ਵੀ ਲਿਆ ਵਾ, ਖੋਲ ਕੇ ਵੇਖ ਵੀ ਲਿਆ ਵਾ।
ਤਾਰ ਜੀ ਉਹ ਲੋਹੇ ਦੀ, ਉਹ ਕੀ ਕਰਨੀ?
ਉਹ ਮੰਗਾਈ ਯਾਰ ਕੰਮ।
ਬਿੱਲੀ। ਮੈਂ ਇਹ ਤੇ ਕਰਦੇ ਚੱਲ ਕੰਮ ਆਊ ਸਬਜ਼ੀ ਸੁਬਜ਼ੀ ਕੱਟਣ ਦੇ ਹਨਾ।
ਉਹ ਕਰ ਥੋੜਾ ਯਾਰ ਇਹ। ਪੈਸੇ ਵੇਲੇ ਨੇ ਕਿੰਨੇ ਪਾਏ ਆ ਕੰਜਰ ਦੇ ਨੇ।
ਮੈਂ ਕਿਹਾ ਪੈਸੇ, ਉਹਨੂੰ ਮੈਂ ਮੁੰਡੇ ਨੂੰ ਕਿਹਾ, ਮੈਂ ਕਿਹਾ ਪੈਸੇ ਜਿਹੜੇ ਆ ਉਹ ਦੇ ਤੇ ਉਹਨਾਂ ਨੇ, ਕਹਿੰਦਾ ਮੈਂ ਚੈੱਕ ਕਰਦਾ ਵਾਂ, ਪਹਿਲਾਂ ਚੰਗੀ ਤਰ੍ਹਾਂ ਨਾਂ ਨੂੰ ਪੜ੍ਹਿਆ ਫਿਰ ਦਿੱਤਾ।
ਹੂੰ। ਗੁਣੀਆਂ ਮੰਗਾਇਆ ਹੁਣ। ਇਹ ਮੰਗਾਇਆ ਗੁਣੀਆਂ ਐਡਜਸਟੇਬਲ ਵਾ, ਜਿਵੇਂ ਮੰਨ ਲਓ ਹਨਾ, ਇੱਕ ਤਾਂ ਹੁੰਦਾ ਐਲ, ਪੂਰਾ ਐਲ ਬਣਿਆ ਹੁੰਦਾ ਗੁਣੀ ਲਿਆ ਸੀ ਢਾਈ ਤਿੰਨ ਸੌ ਦਾ ਮੰਗਾਇਆ, ਸੋਹਣੀ ਚੀਜ਼ ਆ। ਰੋਟੀ ਰਾਟੀ ਲੈ ਆਓ ਤੁਸੀਂ, ਭੁੱਖ ਲੱਗੀ ਲਿਆਓਗਾ।
ਮੈਂ ਵੀ ਖਾਣੀ ਹੈ ਜੀ, ਤੁਹਾਨੂੰ ਉਡੀਕਦੀ।
ਉਡੀਕਦੀ ਪਈ ਸੀ ਤੁਹਾਨੂੰ ਕਦੋਂ ਆਉਂਦੇ।
ਲਿਆਓ ਲਿਆਓ ਲਿਆਓ, ਰੋਟੀ ਖਾਈਏ। ਇਹ ਚੱਲੇ ਆ ਫਿਰ ਹੁਣ, ਜਾਣ ਦੀ ਤਿਆਰੀ ਆਪਣੀ ਫਿਰ ਪਲਾਟ 'ਚ। ਕੋਈ ਕੰਮ ਥੋੜ੍ਹਾ ਥੋੜ੍ਹਾ ਲੱਗ ਆਉਂਦਾ ਜਾਂਦਾ ਬਸ ਹੁਣ। ਇਹ ਵਾਇਰਿੰਗ ਦਾ ਕੰਮ ਹੋਰ ਇੱਕ ਦੋ ਦਿਨ 'ਚ ਹੋ ਜਾਣਾ। ਤੇ ਕਿਰਨ ਕਹਿੰਦੀ ਮੈਂ ਵੀ ਜਾਣਾ, ਮੈਂ ਕਿਹਾ ਚਲੋ ਚਾਹ ਪੀ ਲਓ ਫਿਰ ਚੱਲੀਏ। ਪੀ ਲਓ ਚਾਹ, ਮੈਂ ਤੁਹਾਡੀ ਚਾਹ।
ਹਾਂ ਠੀਕ। ਮੇਰੀ ਗੁੜ ਵਾਲੀ ਬਣਾਈ ਚਾਹ, ਗੁੜ ਵਾਲੀ ਚਾਹ ਬਣਾਈ, ਪਤਾ ਤੁਹਾਨੂੰ।
ਹੂੰ ਚਲੋ ਪੀ ਲਓ ਫਿਰ ਚੱਲੀਏ।
ਪੱਖਾ ਬੰਦ ਕੀਤਾ, ਕਿੰਨੀ ਗਰਮੀ ਜਿਹੀ ਲੱਗਣ ਡਈ।
ਹੂੰ
ਇਹ ਕੀ ਕਰਨ ਦੇ?
ਹਾਂ ਕਰਤਾ ਜੀ। ਹੂੰ ਆਹ ਜਿਹੜੇ ਪੈਪ ਮਰੁੰਡ ਕਰਨੇ ਸੀ ਨਾ, ਆਹ ਪੈਪ ਵੀ ਤੁਹਾਡੇ ਵਧੇ ਆ ਯਾਰ ਥੱਲੇ, ਕਿੱਦਾਂ ਹੁਣ ਬੋਲਦਾ
ਹੁਣ ਆ ਜਾਏਗਾ।
ਨਾ ਨਾ ਵੜਤਾ ਉਹਨੂੰ ਥੋੜਾ ਜਿਹਾ। ਇਧਰ ਨੂੰ ਐਮ ਸੀ ਵਗੈਰਾ ਲਾਉਣੇ ਨਾ, ਬਕਸੇ ਬੁਕਸੇ ਲੱਕੜ ਦੇ ਉੱਤੇ ਲੱਗ ਜਾਣੇ, ਸਾਫ ਸੁਥਰੀ ਕੀਤੀਆਂ।
ਹੂੰ। ਤਾਂ ਆਉਣਾ ਕਦੋਂ ਫਿਰ ਇੱਥੇ?
ਬਸ ਆ ਜਾਣਾ ਛੇਤੀ ਹੁਣ, ਆਹ ਹਫਤੇ 'ਚ।
ਹਫ਼ਤੇ ਚ।
ਲੈ ਹਫਤੇ ਹਫਤੇ 'ਚ ਆ ਜਾਣਾ ਵਾ।
ਹੁਣ ਆ ਗਿਆ ਹਨਾ। ਗੁੱਡ ਹੋ ਗਿਆ।
ਕਿੱਥੇ ਉਹਦੇ 'ਚ ਸਮਾਨ ਪਿਆ ਥੋੜ੍ਹਾ ਜਿਹਾ ਝੋਲੀ 'ਚ,
ਵਿੱਚ ਤੇ ਚਾਹ ਸੀ।
ਪਲੀਜ਼ ਕੱਟੀਆਂ ਹੋਈਆਂ। ਲਾਈਟ ਨਹੀਂ ਆਉਣ ਡਈ, ਤਾਰ ਹੈਗੀ ਇੱਥੇ ਨਹੀਂ ਆਉਂਦਾ। ਥੋੜੀ ਪਈ ਇੱਥੇ। ਸਮਾਨ ਇੱਕ ਲੱਭਦਾ, ਇੱਕ ਗੈਪ ਹੋ ਜਾਂਦਾ। ਇੱਧਰ ਹੋ ਜਾਂਦਾ। ਥੋੜੀ ਕੌਣ ਲੈ ਗਈ? ਥੋੜੀ ਤੁਹਾਡੇ ਕੋਲ। ਸਾਈਡ ਦਾ ਪਲਸਤਰ ਰਹਿ ਗਿਆ ਜੀ, ਉਧਰਲੀ ਸਾਈਡ ਹੋ ਗਈ ਆ, ਦੂਜੀ ਵਾਲੀ ਸਾਈਡ। ਆਹ ਸਾਈਡ ਥੋੜੀ ਜਿਹੀ ਬਾਕੀ ਹੈ। ਇੱਕ ਇੱਕ ਲੱਡੂ ਕਰਾਰੇ ਵਾਲਾ ਨਹੀਂ ਛੱਡਦਾ। ਆਹ ਕਿਆਰੀ ਥੋੜੀ ਜਿਹੀ ਬਣਾਈ ਆ, ਪਰ ਇਹਨੂੰ ਥੋੜੀ ਜਿਹੀ ਮਿੱਟੀ ਪਾ ਕੇ ਨਾ ਇਹਦਾ ਕਰ ਦਿੰਦੇ ਲੈਵਲ ਜਿਹਾ। ਪਹਿਲਾਂ ਇਰਾਦਾ ਕੁਰਸੀ ਬਣਾਉਂਦਾ ਇੱਥੇ, ਕੁਰਸੀ ਫਿਰ ਬਹਿਣ ਵਾਸਤੇ, ਜਿਵੇਂ ਉਹਨਾਂ ਨੇ ਬਣਾਈ ਆ ਨਾ ਗੁਆਂਢੀਆਂ ਨੇ। ਫਿਰ ਮੈਂ ਕਿਹਾ ਰਹਿਣ ਦੇ, ਮੈਂ ਕਿਹਾ ਸਾਰੀ ਕਰ ਦਿਓ ਫਿਰ।
ਹੁਣ ਉਹ ਇਹ 'ਚ ਬੂਟੇ ਬੜੇ ਲੱਗਣੇ। ਇਹ ਨੀਵੀਂ ਨੀ ਰਖਾਤੀ ਉਹਨਾਂ ਨੇ ਆ ਉੱਚੀ, ਤੇ ਉਹ ਉਹਨਾਂ ਨੇ ਕਿੱਡੀ ਸੋਹਣੀ ਰਖਾਈ।
ਹੂੰ ਆਹ ਨਹੀਂ ਸਹੀ।
ਹੂੰ।
ਆ ਕੋਈ ਗੱਲ ਨਹੀਂ, ਠੀਕ ਆ ਯਾਰ, ਵਧੀਆ। ਵਧੀਆ ਮੀਟਰ ਦਾ ਆਪਾਂ ਬੋਰਡ ਲਾਤਾ ਬੈਕ ਸਾਈਡ, ਇੱਥੇ ਐਮ ਸੀ ਵਗੈਰਾ ਲਾਉਣੇ, ਵੀਰ ਨੇ ਕਹਿੰਦਾ ਪਹਿਲਾਂ ਫਿੱਟ ਕਰ ਦਿਓ। ਪਲਾਈਆਂ ਪਲੀਆਂ ਆਪਾਂ ਲੈਂਦੀਆਂ ਸੀ, ਉਹਨਾਂ 'ਚੋਂ ਕੱਟ ਕੇ ਲਾਤਾ। ਚਲੋ ਵੀ ਚੱਲੀਏ ਹੁਣ ਘਰ ਵਾਪਸ, ਮਿਲਦੇ ਆਂ ਫਿਰ ਘਰ ਜਾ ਕੇ। ਰਸਤੇ 'ਚ ਪੀਏ ਨਾਰੀਅਲ ਪਾਣੀ ਇੱਕ ਇੱਕ ਪੀਣਾ। ਚਲੋ ਵੀ ਚੱਲੀਏ, ਟਾਈਮ ਹੋ ਗਿਆ ਪੌਣੇ ਸੱਤ ਦਾ। ਹਾਂਜੀ, ਇਹ ਸੀ ਅੱਜ ਦਾ ਵਲੌਗ। ਜੇ ਵਲੌਗ ਵਧੀਆ ਲੱਗਾ ਤੇ ਕਮੈਂਟ ਸ਼ੇਅਰ ਜ਼ਰੂਰ ਕਰਿਓ। ਸਾਡਾ ਫੇਸਬੁੱਕ ਤੇ ਪੇਜ ਵੀ ਹੈਗਾ, ਉਹਨੂੰ ਜ਼ਰੂਰ ਫੋਲੋ ਕਰੋ। ਮਿਲਦੇ ਹਾਂ ਸਵੇਰੇ ਸੋਹਣੇ ਜਿਹੇ ਵਲੌਗ ਦੇ ਨਾਲ। ਬਾਏ, ਗੁੱਡ ਨਾਈਟ, ਰੱਬ ਰੱਖਾ।